ਆਮ ਆਦਮੀ ਪਾਰਟੀ ਦੇ ਦੋ ਫਾੜ ਹੋਣ ਤੋਂ ਬਾਅਦ ਇੱਕ ਪਾਸੇ ਜਿੱਥੇ ਖਹਿਰਾ ਧੜਾ ਅਤੇ ਆਮ ਆਦਮੀ ਪਾਰਟੀ ਹਾਈ ਕਮਾਨ ਆਪਸ ਵਿੱਚ ਗੁੱਥਮ ਗੁੱਥੀ ਹੋ ਰਹੇ ਨੇ, ਉੱਥੇ ਹੀ ਆਪ ਦੀ ਇਸ ਖਿੱਚੋਤਾਣ ਦਾ ਵਿਰੋਧੀਆਂ ਨੂੰ ਮਣਾ ਮੂੰਹੀ ਫਾਇਦਾ ਪਹੁੰਚ ਰਿਹਾ ਹੈ। ਖਹਿਰਾ ਦੀ ਬਠਿੰਡਾ ਕਨਵੈਨਸ਼ਨ ਤੋਂ ਬਾਅਦ ਆਪ ਦੀ ਸ਼ਕਤੀ ਪਹਿਲਾਂ ਹੀ ਅੱਧੀ ਹੋ ਗਈ ਸੀ, ਪਰ ਹੁਣ ਬਾਬਾ ਬਕਾਲਾ ਵਿੱਚ ਆਪ ਦੇ ਕਈ ਹੋਰ ਆਗੂਆਂ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਖਿੰਡ-ਪੁੰਡ ਗਈ ਜਾਪਦੀ ਹੈ ਆਮ ਆਦਮੀ ਪਾਰਟੀ। ਬਾਬਾ ਬਕਾਲਾ ਵਿੱਚ ਆਗੂਆਂ ਨੂੰ ਸ਼ਾਮਲ ਕਰਨ ਮੌਕੇ ਅਕਾਲੀ ਆਗੂ ਬਿਕਰਮ ਸਿੰਘ Majithia ਨੇ ਕੇਜਰੀਵਾਲ ਦੇ ਨਾਲ ਸੁਖਪਾਲ ਖਹਿਰਾ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ। ਗੁਰਮੁਖ ਸਿੰਘ ਦੇ ਭਰਾ ਹਿੰਮਤ ਸਿੰਘ ਦੇ ਵੱਲੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਦਿੱਤੇ ਬਿਆਨਾਂ ਤੋਂ ਪਲਟ ਜਾਣ ਤੇ ਬਿਕਰਮ ਸਿੰਘ Majithia ਨੇ ਕਾਂਗਰਸ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਖਿਲਾਰੇ ਤੋਂ ਬਾਅਦ ਵਿਰੋਧੀਆਂ ਦਾ ਬੋਲਣਾ ਤਾਂ ਤੈਅ ਹੀ ਸੀ, ਪਰ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਪਣੇ ਹੀ ਆਗੂ ਪਾਰਟੀ ਦਾ ਸਾਥ ਛੱਡਣ ਲੱਗੇ ਨੇ, ਉਸ ਨੂੰ ਦੇਖਦਿਆਂ ਆਉਣ ਵਾਲੇ ਦਿਨਾਂ ਵਿੱਚ ਆਪ ਦਾ ਆਉਣ ਵਾਲਾ ਸਫ਼ਰ ਕਾਫੀ ਮੁਸ਼ਕਲ ਜਾਪ ਰਿਹਾ ਹੈ। Bureau report, D5 channel Punjabi.
ਕੀ ਤੁਹਾਨੂੰ ਨਜ਼ਰ ਦੀ ਲੱਗੀ ਹੋਈ ਹੈ ਐਨਕ? ਕੀ ਤੁਹਾਡੀ ਐਨਕ ਦਾ ਨੰਬਰ ਵਾਰ-ਵਾਰ ਵੱਧ ਰਿਹਾ ਹੈ? ਕਾਲਾ ਮੋਤੀਆ, ਅੱਖਾਂ ਦੇ ਪਰਦੇ ਖਰਾਬ ਜਾਂ ਅੱਖਾਂ ਦੇ ਆਪਰੇਸ਼ਨ ਤੋਂ ਬਾਅਦ ਵੀ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਦਿਨੋ-ਦਿਨ ਘਟਦੀ ਜਾ ਰਹੀ ਹੈ? ਤਾਂ ਪੂਰੀ ਦੁਨੀਆ ਦੇ ਵਿੱਚ ਬਿਨਾਂ ਆਪਰੇਸ਼ਨ ਅੱਖਾਂ ਦੀ ਜੋਤ ਵਧਾਉਣ ਦੇ ਲਈ ਇੱਕੋ ਇੱਕ ਭਰੋਸੇਮੰਦ ਨਾਮ ਯਾਦ ਰੱਖੋ, ਨੈਚੁਰਲ ਵਿਜ਼ਨ ਸੈਂਟਰ ਪਟਿਆਲਾ। BAMS doctor ਸਹਿਬਾਨਾਂ ਦੀ ਦੇਖ ਰੇਖ ਹੇਠ ਹੁਣ 100% ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ ਤੁਸੀਂ ਪਾ ਸਕਦੇ ਹੋ ਐਨਕ ਤੋਂ ਛੁਟਕਾਰਾ। Condition apply. ਜ਼ਰੂਰੀ ਸੂਚਨਾ: ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ, ਫੌਜ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਤੇ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਦੇ ਪਰਿਵਾਰਾਂ ਦਾ ਸਾਡੇ ਸੈਂਟਰ ਵੱਲੋਂ 100% ਮੁਫਤ ਇਲਾਜ ਕੀਤਾ ਜਾਂਦਾ ਹੈ।